ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਪੱਚੀਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਆਪਣੀ ਮੰਮੀ ਕੋਲੋਂ ਖੁਸ਼ਖਬਰੀ ਸੁਣ ਕੇ ਰਮਨ ਭੱਜ ਕੇ ਕਿਚਨ ਵਿੱਚ ਜਾ ਕੇ ਅਮਨ ਨੂੰ ਗਲੇ ਮਿਲ ਵਧਾਈਆਂ ਦੇਣ ਲੱਗੀ। ਦਵਿੰਦਰ ਵੀ ਅਮਨ ਨੂੰ ਮਜ਼ਾਕ ਕਰਨ ਲੱਗਾ, ਬਹੁਤ ਵਧੀਆ ਸੋਚਿਆ ਸਾਲੀ ਸਾਹਿਬਾ। ਚਲੋ ਰਮਨ, ਲਾ ਦਿੱਤਾ ਸਾਨੂੰ ਤਾਂ ਕੰਮ ਤੇ, ਚਲੋ ਹੁਣ ਕਰੋ ਤਿਆਰੀਆਂ। ਅਮਨ: ਪਰ ਭਾਜੀ, ਤੁਸੀਂ ਦਿਲੋਂ ਤਾਂ ਮੇਰੇ ਹੱਕ 'ਚ ਸੀ ਨਾ, ਤਾਂ ਹੀ ਚੁੱਪ ਸੀ। ਦਵਿੰਦਰ: ਨਹੀਂ ਅਮਨ, ਮੈਂ ਵੀ ਚਾਹੁੰਦਾ ਸੀ ਤੇਰਾ ਘਰ ਵਸੇ, ਤੇਰਾ ਵੀ ਖੁਸ਼ ਹੋਣ ਦਾ ਹੱਕ ਐ। ਬਸ ਮੈਨੂੰ ਇਹ ਸੀ ਤੂੰ ਇਹ ਫੈਸਲਾ ਖੁਦ ਲਵੇਂ। ਦਵਿੰਦਰ ਕਹਿਣ ਲੱਗਿਆ, ਰਮਨ ਹੁਣ ਸਾਰਿਆਂ ਦਾ ਮੂੰਹ ਮਿੱਠਾ ਕਰਵਾ, ਅਮਨ ਨੇ ਐਨੀ ਵਧੀਆ ਖੁਸ਼ਖਬਰੀ ਸੁਣਾਈ ਐ। ਰਮਨ ਸਭ ਦਾ ਮੂੰਹ ਮਿੱਠਾ ਕਰਵਾਉਣ ਲੱਗ ਗਈ। ਸਤਨਾਮ ਨੇ ਉਸੇ ਵਕਤ ਹਰਵੀਰ ਨੂੰ ਕਿਹਾ ਕਿ ਉਹ ਹਰਵਿੰਦਰ ਦੀ ਮੰਮੀ ਨਾਲ ਗੱਲ ਕਰ ਲਵੇ, ਕਿਉਂਕਿ ਸਾਲ ਹੋ ਗਿਆ ਸੀ ਰਿਸ਼ਤੇ ਦੀ ਗੱਲ ਚੱਲਦੀ ਨੂੰ, ਸਾਰੇ ਜਣੇ ਅਮਨ ਦੀ ਹਾਂ ਉਡੀਕਦੇ ਸੀ। ਹਰਲੀਨ ਸੁਣ ਕੇ ਬਹੁਤ ਖੁਸ਼ ਹੋਈ। ਉਹਨੇ ਵੀ ਅਮਨ ਤੇ ਸਾਰੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਹਰਲੀਨ ਨੇ ਜਾ ਕੇ ਹਰਵਿੰਦਰ ਨੂੰ ਵੀ ਵਧਾਈਆਂ ਦਿੱਤੀਆਂ। ਹਰਵਿੰਦਰ ਹਰਲੀਨ ਨੂੰ ਮੈਸੇਜ ਦਿਖਾਉਂਦਾ ਹੋਇਆ, ਆਹ ਦੇਖੋ ਭਾਬੀ, ਅਮਨ ਨੇ ਪੰਦਰਾਂ ਮਿੰਟ ਪਹਿਲਾਂ ਮੈਸੇਜ ਕੀਤਾ। ਅਮਨ ਹਾਲੇ ਵੀ ਨਾਰਾਜ਼ ਲੱਗਦੀ ਐ। ਹਰਲੀਨ: ਓਏ ਹਰਵਿੰਦਰ, ਤੂੰ ਇੰਨੇ ਟਾਈਮ ਤੋਂ ਅਮਨ ਨੂੰ ਜਾਣਦਾ, ਉਹਨੇ ਤਾਂ ਇਸ ਤਰ੍ਹਾਂ ਹੀ ਕਹੀ ਜਾਣਾ, ਬਸ ਆਪਣੀ ਗੱਲ ਨੂੰ ਉੱਪਰ ਹੀ ਰੱਖਣਾ ਹੁੰਦਾ ਅਮਨ ਨੇ। ਬਸ ਤੂੰ ਇਹ ਸੋਚ ਕਿ ਰੱਬ ਜੀ ਨੇ ਤੇਰੀ ਝੋਲੀ ਤੇਰਾ ਪਿਆਰ ਪਾ ਦਿੱਤਾ। ਨਾਲੇ ਹਰਵੀਰ ਕਹਿੰਦੇ ਨੇ ਕਿ ਕਰ ਆਂਟੀ ਜੀ ਨਾਲ ਗੱਲ ਕਰ ਲੈ ਕਿ ਅੱਗੇ ਜੋ ਵੀ ਕਰਨਾ ਉਹਦੇ ਹਿਸਾਬ ਨਾਲ ਹੀ ਕਰਨਾ। ਹਰਵਿੰਦਰ: ਹਾਂਜੀ ਭਾਬੀ, ਮੈਂ ਮੰਮੀ ਨਾਲ ਗੱਲ ਕਰਦਾਂ। ਹਰਵਿੰਦਰ ਨੇ ਪਹਿਲਾਂ ਅਮਨ ਦੇ ਮੈਸੇਜ ਦਾ ਜਵਾਬ ਦਿੱਤਾ, ਜਿਵੇਂ ਉਹ ਅਮਨ ਨੂੰ ਕਾਲਜ ਵਿੱਚ ਕਹਿੰਦਾ ਸੀ, ਜੀ ਜਨਾਬ, ਜਿਵੇਂ ਤੁਸੀਂ ਕਹੋ ਉਵੇਂ ਹੀ ਸਹੀ ਆ। ਮੈਸੇਜ ਦੇਖ ਅਮਨ ਦੇ ਚਿਹਰੇ 'ਤੇ ਮੁਸਕਾਨ ਆ ਗਈ ਤੇ ਉਹ ਮਨ ਹੀ ਮਨ ਖੁਸ਼ ਹੋ ਗਈ ਤੇ ਸੋਚਣ ਲੱਗੀ ਕਿ ਇਹਦੀਆਂ ਉਹੀ ਕਾਲਜ ਵਾਲੀਆਂ ਹਰਕਤਾਂ ਐ, ਹਰਵਿੰਦਰ ਨਹੀਂ ਕਦੇ ਸੁਧਰ ਸਕਦਾ। ਉਧਰ ਹਰਵਿੰਦਰ ਨੇ ਫਿਰ ਆਪਣੀ ਮੰਮੀ ਨੂੰ ਦੱਸਿਆ ਕਿ ਅਮਨ ਨੇ ਵਿਆਹ ਲਈ ਹਾਂ ਕਰਤੀ, ਤੁਸੀਂ ਜੋ ਵੀ ਪ੍ਰੋਗਰਾਮ ਕਰਨਾ ਅਮਨ ਦੇ ਮੰਮੀ ਡੈਡੀ ਨਾਲ ਸਲਾਹ ਕਰ ਲਓ। ਇੱਧਰ ਹਰਵੀਰ ਵੀਰੇ ਨਾਲ ਵੀ ਗੱਲ ਕਰ ਲਿਓ। ਹਰਵਿੰਦਰ ਦੀ ਮੰਮੀ: ਸ਼ੁਕਰ ਹੈ ਪਰਮਾਤਮਾ ਦਾ, ਕੋਈ ਨੀ ਪੁੱਤ, ਸਭ ਕੁਝ ਕਰ ਲੈਣਾ। ਹਰਵਿੰਦਰ ਦੀ ਮੰਮੀ ਬਹੁਤ ਖੁਸ਼ ਸੀ ਕਿ ਅਮਨ ਦੀ ਹਾਂ ਨਾਲ ਮੇਰਾ ਪੁੱਤ ਕਿੰਨਾ ਖੁਸ਼ ਹੈ, ਉਹਨੂੰ ਉਹਦਾ ਪਿਆਰ ਤੇ ਖੁਸ਼ੀਆਂ ਮਿਲ ਗਈਆਂ। ਉਹਨੇ ਪਹਿਲਾਂ ਸ਼ੁਕਰਾਨੇ ਦੀ ਅਰਦਾਸ ਕੀਤੀ ਤੇ ਫਿਰ ਚਰਨਜੀਤ ਨੂੰ ਫੋਨ ਕੀਤਾ। ਰਸਮੀ ਦੁਆ ਸਲਾਮ ਤੋਂ ਬਾਅਦ ਹਰਵਿੰਦਰ ਦੀ ਮੰਮੀ ਨੇ ਰਿਸ਼ਤੇ ਦੀ ਗੱਲ ਕੀਤੀ। ਹਰਵਿੰਦਰ ਦੀ ਮੰਮੀ: ਭੈਣੇ, ਮੈਂ ਇੱਦਾਂ ਸੋਚਦੀ ਆਂ ਕਿ ਮੈਂ ਤੁਹਾਡੇ ਕੋਲ ਆ ਕੇ ਅਮਨ ਨੂੰ ਸ਼ਗਨ ਕਰ ਜਾਂਦੀ ਆਂ। ਚਰਨਜੀਤ: ਹਾਂਜੀ ਭੈਣ ਜੀ, ਤੁਸੀਂ ਜਦੋਂ ਮਰਜ਼ੀ ਆ ਜਾਇਓ। ਅਸੀਂ ਵੀ ਇਹੀ ਸੋਚਿਆ ਸੀ ਕਿ ਉੱਧਰ ਹਰਵੀਰ ਤੇ ਹਰਲੀਨ ਹਰਵਿੰਦਰ ਨੂੰ ਸ਼ਗਨ ਕਰ ਦੇਣਗੇ। ਸਤਨਾਮ ਨਾਲ ਸਲਾਹ ਕਰਕੇ ਐਤਵਾਰ ਦਾ ਦਿਨ ਰੱਖ ਲਿਆ। ਸਤਨਾਮ ਨੇ ਆਪਣੀ ਭੈਣ ਸਰਬੀ ਹੁਣਾਂ ਨਾਲ ਵੀ ਸਾਰੇ ਕਾਰਜ ਦੀ ਸਲਾਹ ਕੀਤੀ ਤੇ ਉਹਨਾਂ ਨੂੰ ਐਤਵਾਰ ਨੂੰ ਆਉਣ ਲਈ ਕਿਹਾ। ਹਰਵਿੰਦਰ ਦੀ ਮੰਮੀ ਨੇ ਬਾਅਦ ਵਿੱਚ ਹਰਵੀਰ ਨਾਲ ਵੀ ਸਲਾਹ ਕੀਤੀ। ਵਿਆਹ ਦੀ ਤਰੀਕ ਸਾਰੇ ਜਣੇ ਜਨਵਰੀ ਤੋਂ ਬਾਅਦ ਦੀ ਰੱਖਣ ਬਾਰੇ ਸੋਚਦੇ ਸੀ। ਕੰਮ ਤੋਂ ਆ ਕੇ ਹਰਵੀਰ ਨੇ ਆਪਣੇ ਮਾਮਾ ਜੀ ਨਾਲ ਵੀ ਗੱਲ ਕੀਤੀ ਕਿ ਇੱਧਰ ਸ਼ਗਨ ਵੇਲੇ ਕੀ ਕਰਨਾ। ਸਤਨਾਮ: ਹਰਵੀਰ ਬੱਸ ਸਧਾਰਨ ਹੀ ਹਰਵਿੰਦਰ ਨੂੰ ਸ਼ਗਨ ਕਰ ਦਿਓ, ਫਿਰ ਇੱਧਰ ਆਇਆਂ 'ਤੇ ਜਿਵੇਂ ਕਹਿਣਗੇ ਕਰ ਲਵਾਂਗੇ। ਹਰਵੀਰ: ਮਾਮਾ ਜੀ, ਮੈਂ ਸੋਚਦਾ ਸੀ ਕਿ ਇਹ ਸ਼ਗਨ ਮੈਂ ਗਿੰਨੀ ਭੈਣ ਤੇ ਜੀਜਾ ਜੀ ਤੋਂ ਕਰਵਾ ਦਿਆਂ। ਸਤਨਾਮ: ਬਹੁਤ ਵਧੀਆ ਸੋਚਿਆ ਪੁੱਤ, ਹੱਕ ਬਣਦਾ ਗਿੰਨੀ ਹੁਣਾਂ ਦਾ ਵੀ, ਉਹ ਅਮਨ ਦਾ ਬਹੁਤ ਪਿਆਰ ਕਰਦੇ ਨੇ, ਹਮੇਸ਼ਾ ਅਮਨ ਦਾ ਸਾਥ ਦਿੰਦੇ ਨੇ। ਜਗਪਾਲ ਤੋਂ ਬਾਅਦ ਗਿੰਨੀ ਹੁਣਾਂ ਨੇ ਅਮਨ ਦਾ ਬਹੁਤ ਸਾਥ ਦਿੱਤਾ। ਹਰਵੀਰ: ਹਾਂਜੀ ਮਾਮਾ, ਮੈਂ ਕਰੂੰਗਾ ਗਿੰਨੀ ਭੈਣ ਨਾਲ ਗੱਲ। ਫਿਰ ਬਾਅਦ ਵਿੱਚ ਸਤਨਾਮ ਨੇ ਅਮਨ ਦੇ ਮਾਮੇ ਹੁਣਾਂ ਨੂੰ ਵੀ ਐਤਵਾਰ ਨੂੰ ਆਉਣ ਦਾ ਸੁਨੇਹਾ ਦੇ ਦਿੱਤਾ। ਅਗਲੇ ਦਿਨ ਅਮਨ ਸਕੂਲ ਡਿਊਟੀ 'ਤੇ ਜਾਣ ਲਈ ਤਿਆਰ ਹੁੰਦੀ ਸੀ ਤਾਂ ਚਰਨਜੀਤ ਉਹਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ। ਚਰਨਜੀਤ: ਪੁੱਤ, ਪੋਹ ਦਾ ਮਹੀਨਾ ਚੱਲਦਾ, ਦੋ ਤਿੰਨ ਦਿਨਾਂ ਬਾਅਦ ਛੁੱਟੀਆਂ ਹੋ ਜਾਣੀਆਂ। ਤੂੰ ਹੁਣ ਡਿਊਟੀ 'ਤੇ ਨਾ ਜਾਇਆ ਕਰ, ਫਿਰ ਤੇਰੇ ਡੈਡੀ ਇੱਕ ਡੇਢ ਮਹੀਨੇ ਤੱਕ ਤਾਂ ਵਿਆਹ ਦਾ ਕਹਿੰਦੇ ਨੇ, ਉਦੋਂ ਤੱਕ ਤਾਂ ਤਿਆਰੀਆਂ ਹੀ ਹੋਣੀਆਂ ਨੇ, ਹੁਣ ਵੀ ਚਾਰ ਪੰਜ ਦਿਨ ਵਿੱਚ ਐਤਵਾਰ ਆ ਜਾਣਾ। ਅਮਨ: ਮੰਮੀ, ਹੁਣੇ ਕੀ ਤਿਆਰੀਆਂ ਕਰਨੀਆਂ ਨੇ, ਛੋਟਾ ਜਿਹਾ ਤਾਂ ਪ੍ਰੋਗਰਾਮ ਐ। ਚਰਨਜੀਤ: ਨਹੀਂ ਪੁੱਤ, ਤੂੰ ਹਰਵਿੰਦਰ ਦੀ ਮੰਮੀ ਨਾਲ ਗੱਲ ਕਰਕੇ ਪੁੱਛ ਕਿਹੋ ਜਿਹਾ ਪ੍ਰੋਗਰਾਮ ਕਰਨਾ ਤੇ ਨਾਲੇ ਤੂੰ ਸੂਟ ਵੀ ਲੈ ਕੇ ਸਿਉਣਾ ਦੇ ਦੇ। ਮੈਂ ਰਮਨ ਨੂੰ ਵੀ ਛੁੱਟੀ ਕਰਨ ਨੂੰ ਕਿਹਾ, ਤੁਸੀਂ ਦੋਵੇਂ ਬਾਜ਼ਾਰ ਚਲੀਆਂ ਜਾਓ। ਇੰਨਾ ਕਹਿ ਕੇ ਚਰਨਜੀਤ ਸਤਨਾਮ ਨੂੰ ਕਹਿਣ ਚਲੀ ਗਈ ਕਿ ਉਹ ਵੀ ਅੱਜ ਜੋ ਕਰਨ ਵਾਲੇ ਕੰਮ ਐ ਕਰ ਲੈਣ। ਅਮਨ ਫਿਰ ਸੋਚਣ ਲੱਗ ਜਾਂਦੀ ਹੈ ਕਿ ਮੈਂ ਸਭ ਕੁਝ ਕਿਵੇਂ ਕਰੂੰਗੀ। ਜਗਪਾਲ ਨਾਲ ਮੰਗਣੀ ਤੋਂ ਲੈ ਕੇ ਅੱਜ ਤੱਕ ਸਭ ਕੁਝ ਉਹਦੀਆਂ ਅੱਖਾਂ ਮੂਹਰੇ ਘੁੰਮਣ ਲੱਗਦਾ। ਅਮਨ ਦੀ ਸੋਚਾਂ ਦੀ ਲੜੀ ਉਦੋਂ ਟੁੱਟਦੀ ਹੈ ਜਦੋਂ ਗਿੰਨੀ ਦਾ ਫੋਨ ਆਉਂਦਾ। ਅਮਨ ਫੋਨ ਚੁੱਕ ਕੇ ਗਿੰਨੀ ਤੋਂ ਹਾਲ-ਚਾਲ ਪੁੱਛਦੀ ਹੈ। ਗਿੰਨੀ ਨੂੰ ਆਵਾਜ਼ ਤੋਂ ਲੱਗਦਾ ਕਿ ਅਮਨ ਉਦਾਸ ਹੈ। ਗਿੰਨੀ ਪਹਿਲਾਂ ਹੀ ਮਜ਼ਾਕ 'ਚ ਗੱਲ ਕਰਦੀ ਹੈ। ਕੀ ਕਰਦੀ ਐ ਬਾਈ ਮੇਰੀ ਲਾਡੋ, ਹੋਣ ਲੱਗ ਗਈਆਂ ਰੋਕੇ ਦੀਆਂ ਤਿਆਰੀਆਂ? ਆਪਣੀ ਤੇ ਹਰਵਿੰਦਰ ਦੀ ਪਸੰਦ ਦਾ ਸੂਟ ਬਣਾ ਲਵੀਂ। ਅਮਨ: ਭੈਣੇ, ਪਤਾ ਨਹੀਂ ਮੈਂ ਕਿਵੇਂ ਕਰੂੰਗੀ, ਮੈਨੂੰ ਤਾਂ ਅੱਜ ਹੀ ਔਖਾ ਲੱਗਦਾ। ਗਿੰਨੀ: ਓ ਮੇਰੀ ਕਮਲੀ ਨਾਜੋ, ਕੁਝ ਨਹੀਂ ਸੋਚਣਾ, ਸ਼ਗਨਾਂ ਨਾਲ ਸਾਰੇ ਕਾਰਜ ਕਰਨੇ ਐ। ਤੂੰ ਹਰਵਿੰਦਰ ਤੇ ਉਹਦੀ ਮੰਮੀ ਨਾਲ ਗੱਲ ਕਰ ਲਿਆ ਕਰ, ਫਿਰ ਦੇਖਣਾ ਆਪਣੇ ਆਪ ਸਭ ਕੁਝ ਠੀਕ ਹੋ ਜਾਣਾ। ਅਮਨ: ਜੀ ਭੈਣੇ, ਹਰਵਿੰਦਰ ਦਾ ਫੋਨ ਤਾਂ ਆ ਜਾਂਦਾ, ਮੈਂ ਕੋਸ਼ਿਸ਼ ਕਰੂੰਗੀ ਕਿ ਮੰਮੀ ਜੀ ਨਾਲ ਵੀ ਗੱਲ ਕਰ ਲਿਆ ਕਰਾਂ। ਤੁਸੀਂ ਫਿਕਰ ਨਾ ਕਰੋ, ਮੈਂ ਠੀਕ ਆਂ। ਗਿੰਨੀ ਨੇ ਕਿਹਾ ਬਹੁਤ ਸਮਝਦਾਰ ਐ ਅਮਨਦੀਪ ਤੂੰ, ਮੇਰੀ ਹਰ ਗੱਲ 'ਤੇ ਹਾਂਜੀ ਕਹਿ ਦਿੰਦੀ ਆਂ। ਹਾਂ ਸੱਚ ਮੈਂ ਤੈਨੂੰ ਦੱਸਣਾ ਸੀ, ਹਰਵੀਰ ਨੇ ਸ਼ਗਨ ਵਾਲੇ ਦਿਨ ਸਾਨੂੰ ਦੋਵਾਂ ਨੂੰ ਆਉਣ ਨੂੰ ਕਿਹਾ, ਕਹਿੰਦਾ ਸੀ ਹਰਵਿੰਦਰ ਨੂੰ ਸ਼ਗਨ ਮੈਂ ਤੇ ਤੇਰੇ ਜੀਜਾ ਜੀ ਲਾਈਏ। ਸੱਚੀ ਅਮਨ, ਮੈਨੂੰ ਬਹੁਤ ਵਧੀਆ ਲੱਗਿਆ। ਅਮਨ ਕਹਿਣ ਲੱਗੀ, ਹਾਂਜੀ ਭੈਣੇ, ਮੈਂ ਵੀ ਬਹੁਤ ਖੁਸ਼ ਆਂ, ਹਰਵੀਰ ਵੀਰੇ ਨੇ ਤੁਹਾਡਾ ਮਾਣ ਕੀਤਾ। ਗਿੰਨੀ: ਬੱਸ ਹੁਣ ਸਭ ਕੁਝ ਖੁਸ਼ ਹੋ ਕੇ ਕਰਨਾ, ਚੱਲ ਠੀਕ ਐ, ਆਪਾਂ ਕੱਲ੍ਹ ਨੂੰ ਗੱਲ ਕਰਦੇ ਆਂ। ਕਹਿ ਕੇ ਗਿੰਨੀ ਨੇ ਫੋਨ ਕੱਟ ਦਿੱਤਾ। ਅਮਨ ਨੇ ਗਿੰਨੀ ਨਾਲ ਗੱਲ ਕਰਨ ਤੋਂ ਬਾਅਦ ਹਰਵਿੰਦਰ ਦੀ ਮੰਮੀ ਨਾਲ ਗੱਲ ਕਰਨ ਲੱਗ ਗਈ। ਅਮਨ ਨੇ ਸਤਿ ਸ੍ਰੀ ਅਕਾਲ ਆਂਟੀ ਜੀ ਕਹਿ ਕੇ ਹਾਲ ਚਾਲ ਪੁੱਛਿਆ। ਹਰਵਿੰਦਰ ਦੀ ਮੰਮੀ: ਜਿਉਂਦੇ ਵੱਸਦੇ ਰਹੋ ਪੁੱਤ, ਹੁਣ ਤੇ ਆਪਣਾ ਰਿਸ਼ਤਾ ਜੁੜ ਗਿਆ। ਹੁਣ ਤੂੰ ਮੈਨੂੰ ਮਾਂ ਕਿਹਾ ਕਰ। ਅਮਨ: ਜੀ ਹਾਂਜੀ। ਮਾਂ, ਇੱਧਰ ਡੈਡੀ ਜੀ ਹੁਣੀ ਪੁੱਛਦੇ ਸੀ ਐਤਵਾਰ ਕਿਵੇਂ ਕਰਨਾ? ਹਰਵਿੰਦਰ ਦੀ ਮੰਮੀ: ਕੁਝ ਨੀ ਕਰਨਾ ਅਮਨਦੀਪ, ਅਸੀਂ ਚਾਰ ਪੰਜ ਜਣੇ ਆਵਾਂਗੇ, ਕਿਸੇ ਨੂੰ ਕੋਈ ਸ਼ਗਨ ਨਹੀਂ, ਬਸ ਸਾਦਾ ਹੀ ਸਭ ਕੁਝ ਕਰਨਾ। ਅਗਲੇ ਮਹੀਨੇ ਹਰਵਿੰਦਰ ਤੇ ਹਰਵੀਰ ਨੇ ਆ ਜਾਣਾ, ਜਿਵੇਂ ਮਰਜ਼ੀ ਕਰ ਲੈਣ। ਅਮਨ: ਜੀ ਮਾਂ। ਫਿਰ ਅਮਨ ਨੇ ਘਰ ਡੈਡੀ ਨੂੰ ਦੱਸਿਆ ਜੋ ਵੀ ਗੱਲ ਹੋਈ। ਫਿਰ ਰਮਨ ਤੇ ਅਮਨ ਦੋਵੇਂ ਬਾਜ਼ਾਰ ਚਲੀਆਂ ਗਈਆਂ। ਕੱਪੜੇ ਵਾਲੀ ਦੁਕਾਨ 'ਤੇ ਜਾ ਕੇ ਰਮਨ ਨੇ ਅਮਨ ਲਈ ਉਹਦੀ ਪਸੰਦ ਦੇ ਸਾਰੇ ਸੂਟ ਕਢਵਾਏ ਤੇ ਕਹਿਣ ਲੱਗੀ। ਰਮਨ: ਅਮਨ, ਜਿਹੜੇ ਤੈਨੂੰ ਪਸੰਦ ਆ ਲੈ ਲਾ, ਵਧੀਆ ਜਿਹਾ ਰੰਗ ਦੇਖ। ਐਵੇਂ ਕਰ ਹਰਵਿੰਦਰ ਨੂੰ ਫੋਨ ਕਰ ਲੈ, ਉਹਦੀ ਪਸੰਦ ਦਾ ਸੂਟ ਲੈ ਲਵੀਂ। ਅਮਨ: ਮੈਂ ਆਪਣੀ ਪਸੰਦ ਦਾ ਲੈਣਾ, ਨਾਲੇ ਉੱਧਰ ਬਾਰਾਂ ਵੱਜ ਗਏ ਹੋਣੇ ਆ, ਵੀਰੇ ਹੁਣੀ ਤਾਂ ਕਦੋਂ ਦੇ ਸੌਂ ਗਏ ਹੋਣਗੇ। ਰਮਨ: ਵੀਰੇ ਹੁਣੀ ਸੌਂ ਗਏ ਹੋਣਗੇ। ਪਰ ਹਰਵਿੰਦਰ ਨਹੀਂ ਸੁੱਤਾ ਹੋਣਾ, ਆਂਟੀ ਜੀ ਨੇ ਦੱਸਿਆ ਹੋਊ ਤੂੰ ਗੱਲ ਕੀਤੀ ਐ। ਉਹਨੂੰ ਤਾਂ ਨੀਂਦ ਨਹੀਂ ਆਈ ਹੋਣੀ। ਰਮਨ ਨੇ ਅਮਨ ਦੇ ਫੋਨ ਤੋਂ ਹਰਵਿੰਦਰ ਨੂੰ ਕਾਲ ਲਾਈ। ਹਰਵਿੰਦਰ ਨੇ ਨਾਲ ਦੀ ਨਾਲ ਹੈਲੋ ਅਮਨ ਕਹਿ ਦਿੱਤਾ। ਰਮਨ: ਅਮਨ ਨਹੀਂ ਰਮਨ, ਸੁੱਤਾ ਨੀ ਹਾਲੇ ਹਰਵਿੰਦਰ? ਹਰਵਿੰਦਰ: ਨਹੀਂ ਜੀ, ਤੁਸੀਂ ਦੱਸੋ ਕਿੱਦਾਂ, ਹਾਲ ਚਾਲ ਪੁੱਛਿਆ। ਰਮਨ: ਵਧੀਆ ਵੀਰੇ, ਅਸੀਂ ਰਮਨ ਲਈ ਸੂਟ ਲੈਣ ਆਈਆਂ, ਦੱਸਿਓ ਇਹਨੂੰ ਕੋਈ ਆਪਣੀ ਪਸੰਦ। ਇਹ ਕਹਿ ਕੇ ਰਮਨ ਨੇ ਫੋਨ ਅਮਨ ਦੇ ਕੰਨ ਨੂੰ ਲਾ ਦਿੱਤਾ। ਹਰਵਿੰਦਰ: ਹਾਂਜੀ। ਅਮਨ: ਓਦਾਂ ਹੀ ਇਹਨੇ ਕਾਲ ਕਰ ਲਈ, ਬਸ ਕੁਝ ਨਹੀਂ। ਹਰਵਿੰਦਰ: ਕਿਉਂ ਅਮਨ, ਗੱਲ ਨਹੀਂ ਕਰਨੀ? ਕਿੰਨੇ ਦਿਨ ਹੋ ਗਏ ਮੇਰੇ ਮੈਸੇਜ ਦਾ ਰਿਪਲਾਈ ਵੀ ਨਹੀਂ ਕੀਤਾ। ਅਮਨ: ਕਦੋਂ ਕਾਲ ਕੀਤੀ ਤੁਸੀਂ ਜੋ ਮੈਂ ਗੱਲ ਨਹੀਂ ਕੀਤੀ? ਹਰਵਿੰਦਰ ਇੱਕਦਮ ਹੈਰਾਨ ਹੋ ਗਿਆ, ਅਮਨ ਤਾਂ ਮੈਨੂੰ ਸਿੱਧਾ ਹੀ ਬੋਲਦੀ ਹੁੰਦੀ ਸੀ, ਕਿੰਨਾ ਬਦਲ ਗਈ। ਉਹ ਇੱਕਦਮ ਬੋਲਿਆ। ਹਰਵਿੰਦਰ: ਹਾਂ ਅਮਨ, ਕਾਲ ਤਾਂ ਮੈਂ ਨਹੀਂ ਕੀਤੀ, ਪਰ ਹੁਣ ਮੈਂ ਰੋਜ਼ ਫੋਨ ਕਰਿਆ ਕਰਨਾ।
ਫਿਰ ਨਾ ਕਹਿਣਾ ਮੇਰਾ ਦਿਮਾਗ ਖ਼ਰਾਬ ਕਰਦਾ, ਜਿਵੇਂ ਕਾਲਜ ਟਾਈਮ ਕਹਿੰਦੀ ਸੀ। ਅਮਨ ਚੁੱਪ ਸੀ ਕਿ ਹਰਵਿੰਦਰ ਇੰਨੇ ਸਾਲਾਂ ਵਿੱਚ ਜਮਾਂ ਨਹੀਂ ਬਦਲਿਆ। ਰਮਨ ਉਹਨੂੰ ਇਸ਼ਾਰੇ ਨਾਲ ਗੱਲ ਕਰਨ ਨੂੰ ਕਹਿੰਦੀ ਸੀ। ਹਰਵਿੰਦਰ। ਅਮਨ ਬੋਲ ਕੁਝ, ਚੁੱਪ ਕਿਉਂ ਹੋ ਗਈ? ਅਮਨ: ਹਾਂਜੀ। ਉਹ ਅਸੀਂ ਬਾਜ਼ਾਰ ਆਏ ਸੀ, ਕਿੱਦਾਂ ਦਾ ਸੂਟ ਲਵਾਂ? ਹਰਵਿੰਦਰ: ਜਿਵੇਂ ਦਾ ਤੈਨੂੰ ਪਸੰਦ ਆ ਲੈ ਲਾ, ਬਾਕੀ ਮੰਮੀ ਨੂੰ ਪੁੱਛ ਲੈ ਜੇ ਕੋਈ ਸਪੈਸ਼ਲ ਹੁੰਦਾ। ਰਮਨ: ਹਾਏ ਓ ਤੁਸੀਂ ਤਾਂ ਦੋਵੇਂ ਹੀ ਕਮਲੇ ਓ। ਹਰਵਿੰਦਰ: ਤੇਰੀ ਪਸੰਦ ਦਾ ਸੂਟ ਲੈਣਾ ਅਮਨ ਨੇ। ਹਰਵਿੰਦਰ: ਓ ਅੱਛਾ। ਅਮਨ: ਤੇਰੀ ਪਸੰਦ ਮੇਰੀ ਪਸੰਦ, ਜਿਹੜਾ ਮਰਜ਼ੀ ਪਾਵੇਂਗੀ ਤੇਰੇ ਸੋਹਣਾ ਲੱਗੇਗਾ। ਹਰਵਿੰਦਰ ਨਾਲ ਗੱਲ ਕਰਨ ਤੋਂ ਬਾਅਦ ਅਮਨ ਹੁਣੀ ਗੁਲਾਬੀ ਰੰਗ ਦਾ ਸੂਟ ਲੈ ਕੇ ਸਿਉਣਾ ਵੀ ਦੇ ਦਿੱਤਾ ਤੇ ਹੋਰ ਬਾਜ਼ਾਰ ਤੋਂ ਸਮਾਨ ਲੈ ਕੇ ਘਰ ਆ ਗਈਆਂ। ਆਉਂਦਿਆਂ ਹੀ ਕਮਲ ਗੋਦੀ 'ਚ ਆ ਗਈ ਤੇ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗ ਗਈ। ਹਰਵਿੰਦਰ ਦੀ ਮੰਮੀ ਨੇ ਵੀ ਸਾਰਾ ਕੁਝ ਤਿਆਰ ਕਰ ਲਿਆ। ਐਤਵਾਰ ਦਾ ਦਿਨ ਵੀ ਆ ਗਿਆ। ਅਮਨ ਦੇ ਜੀਵਨ ਵਿੱਚ ਫਿਰ ਤੋਂ ਖੁਸ਼ੀਆਂ ਆਉਣ ਵਾਲੀਆਂ ਸੀ। ਅਮਨ ਲਈ ਅੱਜ ਰਲੇ-ਮਿਲੇ ਜਿਹੇ ਅਹਿਸਾਸ ਸੀ। ਉਹ ਆਉਣ ਵਾਲੀ ਜ਼ਿੰਦਗੀ ਲਈ ਖੁਸ਼ ਸੀ, ਪਰ ਉਹ ਹਾਲੇ ਤੱਕ ਵੀ ਪਿਛਲਾ ਸੋਚਣ ਲੱਗ ਜਾਂਦੀ। ਅਮਨ ਬੈਠੀ ਇਹੀ ਸੋਚਾਂ ਸੋਚਦੀ ਸੀ ਕਿ ਹਰਵਿੰਦਰ ਦਾ ਫੋਨ ਆ ਗਿਆ। ਹਰਵਿੰਦਰ: ਹਾਂਜੀ ਹੋ ਗਏ ਜਨਾਬ ਤਿਆਰ? ਅਮਨ: ਹਾਂਜੀ ਹੋ ਗਈ ਤਿਆਰ। ਤਾਂ ਹਰਵਿੰਦਰ: ਵੀਡੀਓ ਕਾਲ ਕਰੋ। ਅਮਨ: ਨਹੀਂ ਹਰਵਿੰਦਰ, ਬਾਅਦ ਵਿੱਚ ਕਰ ਲਊਂ, ਜਦੋਂ ਮੰਮੀ ਜੀ ਹੁਣੀ ਆਉਣਗੇ। ਹਰਵਿੰਦਰ: ਠੀਕ ਐ ਉਦੋਂ ਸਹੀ। ਫਿਰ ਚੱਲ ਇਹ ਦੱਸ ਕਿ ਉਦਾਸ ਕਿਉਂ? ਅਮਨ: ਮਨ ਵਿੱਚ ਡਰ ਜਿਹਾ ਐ। ਹਰਵਿੰਦਰ: ਜਦੋਂ ਤੁਹਾਡੇ ਵੱਲ ਰਿਸ਼ਤੇਦਾਰਾਂ ਨੂੰ ਪਤਾ ਲੱਗੂ ਜਗਪਾਲ ਤੇ ਕਮਲ ਬਾਰੇ, ਪਤਾ ਨਹੀਂ ਕੀ ਸੋਚਣਗੇ। ਹਰਵਿੰਦਰ: ਅਜੀਬ ਆਂ ਯਾਰ, ਕੀ ਸੋਚੀ ਜਾਂਦੀ ਏਂ ਤੂੰ ਵੀ। ਕੋਈ ਕੁਝ ਵੀ ਸੋਚੀ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਮੰਮੀ ਨੇ ਆਪਣੇ ਬਾਰੇ ਸਾਰਿਆਂ ਨੂੰ ਸਭ ਕੁਝ ਦੱਸਿਆ ਹੋਇਆ। ਮਨ ਖੁਸ਼ ਰੱਖ। ਉਦੋਂ ਤੱਕ ਰਮਨ ਅੰਦਰ ਆ ਗਈ। ਉਹ ਹਰਵਿੰਦਰ ਨਾਲ ਗੱਲ ਕਰਨ ਲੱਗੀ। ਉਹ ਰਮਨ ਨੂੰ ਕਹਿਣ ਲੱਗਿਆ, ਭੈਣ ਸਮਝਾਓ ਅਮਨ ਨੂੰ, ਬਿਨਾਂ ਮਤਲਬ ਦੀਆਂ ਗੱਲਾਂ 'ਤੇ ਉਦਾਸ ਬੈਠੀ ਐ। ਮੰਮੀ ਹੁਣਾਂ ਨੇ ਤੁਰਨਾ ਹੋਊ, ਮੈਂ ਉਹਨਾਂ ਨੂੰ ਕਾਲ ਕਰ ਲਾਂ। ਹਰਵਿੰਦਰ ਨੇ ਫੋਨ ਕੱਟ ਤਾ। ਇਹ ਕਹਿ ਰਮਨ ਅਮਨ ਨੂੰ ਸਮਝਾਉਣ ਲੱਗੀ। ਫਿਰ ਰਮਨ ਨੇ ਸੋਚਿਆ ਕਿ ਅੱਜ ਅਮਨ ਨੂੰ ਉਦਾਸ ਨਹੀਂ ਹੋਣ ਦੇਣਾ, ਇਸ ਲਈ ਉਹ ਅਮਨ ਦੇ ਨਾਲ ਹੀ ਰਹੀ। ਰਮਨ ਨੇ ਅਮਨ ਦਾ ਹਲਕਾ-ਹਲਕਾ ਮੇਕਅਪ ਵੀ ਕੀਤਾ। ਅਮਨ ਸਾਦੀ ਜਿਹੀ ਤਿਆਰ ਹੋ ਕੇ ਵੀ ਬਹੁਤ ਸੋਹਣੀ ਲੱਗਦੀ ਸੀ। ਇੱਕ ਤਾਂ ਦਸੰਬਰ ਦਾ ਮਹੀਨਾ ਸੀ, ਉੱਪਰੋਂ ਅਮਨ ਦੇ ਮਨ ਵਿੱਚ ਡਰ ਨੇ ਉਹਨੂੰ ਕੰਬਣ ਲਾ ਦਿੱਤਾ। ਉਹ ਤਿਆਰ ਹੋ ਕੇ ਕੰਬਲ ਵਿੱਚ ਬੈਠ ਗਈ। ਉਧਰ ਹਰਵਿੰਦਰ ਨੇ ਆਪਣੀ ਮੰਮੀ ਨੂੰ ਅਮਨ ਦੀ ਹਾਲਤ ਬਾਰੇ ਦੱਸ ਦਿੱਤਾ ਤੇ ਆਪਣੀ ਮੰਮੀ ਨੂੰ ਕਿਹਾ ਕਿ ਸਭ ਕੁਝ ਸੰਭਾਲ ਲੈਣਾ। ਉਸ ਤੋਂ ਬਾਅਦ ਹਰਵਿੰਦਰ ਦੀ ਮੰਮੀ ਹੁਣੀ ਘਰੋਂ ਚੱਲ ਪਏ। ਗਿਆਰਾਂ ਕੁ ਵਜਦੇ ਨੂੰ ਹਰਵਿੰਦਰ ਦੀ ਮੰਮੀ ਆਪਣੇ ਨੇੜੇ ਦੇ ਰਿਸ਼ਤੇਦਾਰਾਂ ਦੇ ਨਾਲ ਅਮਨ ਦੇ ਘਰ ਪਹੁੰਚ ਗਏ। ਅਮਨ ਦੇ ਪਰਿਵਾਰ ਨੇ ਸਭ ਨੂੰ ਜੀ ਆਇਆਂ ਆਖ ਕੇ ਸਭ ਨੂੰ ਹਾਲ ਵਿੱਚ ਬਿਠਾ ਕੇ ਚਾਹ ਪਾਣੀ ਪਿਲਾਇਆ ਤੇ ਸਾਰੇ ਗੱਲਾਂ ਬਾਤਾਂ ਕਰਨ ਬੈਠ ਗਏ। ਹਰਵਿੰਦਰ ਦੀ ਮੰਮੀ ਕਮਲ ਨੂੰ ਗੋਦੀ ਚੁੱਕ ਕੇ ਕਮਰੇ ਵਿੱਚ ਅਮਨ ਕੋਲ ਚਲੀ ਗਈ। ਅਮਨ ਨੂੰ ਡਰੀ ਜਿਹੀ ਬੈਠੀ ਨੂੰ ਦੇਖ ਕੇ ਕਹਿਣ ਲੱਗੀ, ਹਰਵਿੰਦਰ ਦੀ ਮੰਮੀ, ਤੇਰੇ ਕਰਕੇ ਤਾਂ ਮੈਨੂੰ ਆਹ ਖੁਸ਼ੀਆਂ ਦੇਖਣ ਨੂੰ ਮਿਲੀਆਂ ਨੇ। ਪੁੱਤ, ਕੋਈ ਕੁਝ ਵੀ ਕਹੇ, ਆਪਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਬਸ ਤੂੰ ਖੁਸ਼ ਰਹਿਣਾ, ਕਦੇ ਕੁਝ ਨਹੀਂ ਸੋਚਣਾ ਹੈਗਾ। ਅਮਨਦੀਪ ਕਹਿਣ ਲੱਗੀ ਕਿ ਹਾਂਜੀ ਮੰਮੀ ਜੀ, ਬਸ ਪਤਾ ਨਹੀਂ ਕਿਵੇਂ ਮੇਰੇ ਮਨ ਵਿੱਚ ਕਦੇ-ਕਦੇ ਇੱਦਾਂ ਦੀਆਂ ਗੱਲਾਂ ਆ ਜਾਂਦੀਆਂ ਨੇ, ਮੈਂ ਕੋਸ਼ਿਸ਼ ਕਰੂੰਗੀ ਕਿ ਕੁਝ ਨਾ ਸੋਚਾਂ। ਹਰਵਿੰਦਰ ਦੀ ਮੰਮੀ ਅਮਨ ਨੂੰ ਅਸੀਸਾਂ ਦੇਣ ਲੱਗੀ ਤੇ ਦੋਵੇਂ ਮਾਵਾਂ ਧੀਆਂ ਨੂੰ ਗਲ ਨਾਲ ਲਾਇਆ ਤੇ ਪਿਆਰ ਦਿੱਤਾ। ਅਮਨ ਤੇ ਕਮਲਪ੍ਰੀਤ ਨੂੰ ਲੈ ਕੇ ਉਹ ਹਾਲ ਵਿੱਚ ਆ ਗਈ। ਸਾਰਿਆਂ ਨੇ ਚਾਹ ਪਾਣੀ ਪੀਤਾ, ਫਿਰ ਸ਼ਗਨ ਦੀ ਰਸਮ ਸ਼ੁਰੂ ਕੀਤੀ ਤੇ ਰਮਨ ਨੇ ਨਾਲ ਹੀ ਹਰਵਿੰਦਰ ਦੇ ਫੋਨ ਤੇ ਵੀਡੀਓ ਕਾਲ ਲਾ ਲਈ। ਉਧਰ ਹਰਵੀਰ ਹਰਲੀਨ ਨਾਲ ਹੀ ਬੈਠੇ ਸੀ। ਅੱਜ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਦਿਨ ਸੀ। ਫਿਰ ਵੀ ਹਰਵਿੰਦਰ ਦੀ ਮੰਮੀ ਨੇ ਅਮਨ ਨੂੰ ਸ਼ਗਨ ਲਾਇਆ, ਸ਼ਗਨਾਂ ਵਾਲੀ ਚੁੰਨੀ ਦੇ ਕੇ ਵਾਰਨਾ ਕੀਤਾ। ਫਿਰ ਚਰਨਜੀਤ ਤੇ ਸਤਨਾਮ ਨੇ ਸ਼ਗਨ ਵਿਹਾਰ ਕੀਤੇ। ਫਿਰ ਬਾਅਦ ਵਿੱਚ ਦੋਵਾਂ ਪਾਸਿਆਂ ਦੇ ਰਿਸ਼ਤੇਦਾਰਾਂ ਨੇ ਵਾਰਨੇ ਕੀਤੇ ਤੇ ਬਾਅਦ ਵਿੱਚ ਸਭ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਉਧਰ ਹਰਵੀਰ ਹੁਣੀ ਤਾਂ ਰੋਕੇ ਦੀ ਰਸਮ ਤੋਂ ਬਾਅਦ ਫੋਨ ਕੱਟ ਕੇ ਜਲਦੀ ਹੀ ਸੌਂ ਗਏ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਨੂੰ ਹਰਵਿੰਦਰ ਦੇ ਰੋਕੇ ਦੀ ਰਸਮ ਕਰਨੀ ਸੀ। ਇੱਧਰ ਦੁਪਹਿਰ ਤੱਕ ਪ੍ਰਸ਼ਾਦਾ ਛਕਣ ਤੋਂ ਬਾਅਦ ਹਰਵਿੰਦਰ ਦੇ ਮੰਮੀ ਹੁਣਾਂ ਨੇ ਵਿਦਾ ਲਈ ਤੇ ਵਾਪਸ ਆਪਣੇ ਪਿੰਡ ਨੂੰ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਫਿਰ ਚਰਨਜੀਤ ਦੇ ਪੇਕੇ ਤੇ ਸਰਬੀ ਹੁਣੀ ਵੀ ਸ਼ਾਮ ਤੱਕ ਘਰ ਨੂੰ ਚਲੇ ਗਏ ਤੇ ਅਮਨ ਵੀ ਹੁਣ ਸਾਰਿਆਂ ਨਾਲ ਘਰ ਦਾ ਕੰਮਕਾਜ ਕਰਵਾਉਣ ਲੱਗੀ। ਸ਼ਾਮ ਨੂੰ ਸਾਰੇ ਜਦੋਂ ਵਿਹਲੇ ਹੋ ਕੇ ਬੈਠੇ ਤਾਂ ਗਿੰਨੀ ਦਾ ਫੋਨ ਆ ਗਿਆ। ਕਹਿਣ ਲੱਗੀ ਕਿ ਦੋ ਘੰਟੇ ਤੱਕ ਅਸੀਂ ਹਰਵੀਰ ਦੇ ਘਰ ਪਹੁੰਚ ਜਾਵਾਂਗੇ, ਫਿਰ ਪਹੁੰਚ ਕੇ ਫੋਨ ਕਰਦੇ ਹਾਂ। ਅਮਨ ਨੇ ਹਰਵਿੰਦਰ ਨੂੰ ਫੋਨ ਕਰ ਲਿਆ। ਗਿੰਨੀ, ਭੈਣ ਤੇ ਜੀਜਾ ਜੀ ਤੁਹਾਡੇ ਕੋਲ ਪਹੁੰਚਣ ਵਾਲੇ ਨੇ। ਹਰਵਿੰਦਰ, ਤੁਸੀਂ ਧਿਆਨ ਰੱਖਿਓ, ਭੈਣ ਤੇ ਜੀਜਾ ਜੀ ਨੂੰ ਸ਼ਿਕਾਇਤ ਦਾ ਮੌਕਾ ਨਾ ਦਿਓ। ਹਰਵਿੰਦਰ, ਅਮਨ ਮੈਂ ਹਰ ਗੱਲ ਦਾ ਧਿਆਨ ਰੱਖੂੰਗਾ, ਪਰ ਯਾਰ ਸਿੱਧਾ ਹਰਵਿੰਦਰ ਕਿਹਾ ਕਰ। ਕੀ ਤੁਸੀਂ ਕਹਿਣ ਲੱਗ ਗਈ। ਅਮਨ ਕੁਝ ਨਾ ਬੋਲੀ। ਕਹਿਣ ਲੱਗੀ, ਹਰਲੀਨ ਭਾਬੀ ਨਾਲ ਗੱਲ ਕਰਾ ਦਿਓ। ਅਮਨ, ਭਾਬੀ ਜੀ ਜਦੋਂ ਭੈਣ ਤੇ ਜੀਜਾ ਜੀ ਆ ਗਏ, ਮੰਮੀ ਨੇ ਕਿਹਾ ਸ਼ਗਨ ਦੇ ਟਾਈਮ ਲਾਈਵ ਕਾਲ ਲਾ ਲਿਓ। ਹਰਲੀਨ ਮਜ਼ਾਕ ਨਾਲ, ਆਹੋ ਮਾਹੀ ਨੂੰ ਛੁਹਾਰਾ ਲੱਗਦਾ ਦੇਖਣਾ। ਉਸ ਤੋਂ ਬਾਅਦ ਹਰਵਿੰਦਰ ਤਿਆਰ ਹੋਣ ਚਲਾ ਗਿਆ। ਹਰਲੀਨ ਵੀ ਸ਼ਗਨ ਦੀਆਂ ਤਿਆਰੀਆਂ ਵਿੱਚ ਰੁੱਝ ਗਈ। ਅਮਨ ਤੋਂ ਹੁਣ ਇੰਤਜ਼ਾਰ ਨਹੀਂ ਹੁੰਦਾ ਸੀ। ਉਹ ਬੇਚੈਨ ਸੀ। ਅਮਨ ਕਦੇ ਕਮਰੇ ਵਿੱਚ ਚਲੀ ਜਾਂਦੀ ਤੇ ਕਦੇ ਹਾਲ ਵਿੱਚ ਆ ਜਾਂਦੀ। ਜਦੋਂ ਨਾ ਹੀ ਮਨ ਖੜ੍ਹਿਆ ਤਾਂ ਅਮਨ ਪਾਠ ਕਰਨ ਲੱਗ ਗਈ। ਉਦੋਂ ਤੱਕ ਗਿੰਨੀ ਹੁਣੀ ਹਰਵੀਰ ਦੇ ਘਰ ਪਹੁੰਚ ਗਏ। ਹਰਵੀਰ ਤੇ ਹਰਲੀਨ ਨੇ ਉਹਨਾਂ ਦੀ ਆਓ ਭਗਤ ਵਿੱਚ ਕੋਈ ਕਸਰ ਨਹੀਂ ਛੱਡੀ। ਤਿਆਰ ਹੋਣ ਤੋਂ ਬਾਅਦ ਜਦੋਂ ਹਰਲੀਨ ਨੇ ਲਾਈਵ ਕਾਲ ਲਾਈ ਤਾਂ ਇੱਧਰ ਸਤਨਾਮ ਹੁਣੀ ਸਾਰੇ ਹਾਲ ਵਿੱਚ ਇਕੱਠੇ ਹੋਏ ਬੈਠੇ ਸੀ। ਫਿਰ ਗਿੰਨੀ ਤੇ ਉਹਦਾ ਪਤੀ ਦੋਵਾਂ ਨੇ ਹਰਵਿੰਦਰ ਨੂੰ ਛੁਹਾਰਾ ਲਾਇਆ ਤੇ ਸ਼ਗਨ ਕੀਤਾ। ਗਿੰਨੀ ਕਿੰਨੇ ਸਾਰੇ ਗਿਫਟ ਲੈ ਕੇ ਆਈ ਸੀ। ਹਰਵਿੰਦਰ ਕੁਝ ਵੀ ਲੈਣ ਤੋਂ ਮਨ੍ਹਾ ਕਰ ਰਿਹਾ ਸੀ, ਪਰ ਉਹਨਾਂ ਨੇ ਇਹ ਕਹਿ ਕੇ ਹਰਵਿੰਦਰ ਨੂੰ ਗਿਫਟ ਲੈਣ ਨੂੰ ਕਿਹਾ ਕਿ ਅਸੀਂ ਪੰਜਾਬ ਤੇਰੇ ਵਿਆਹ 'ਤੇ ਨਹੀਂ ਆ ਸਕਦੇ, ਫਿਰ ਮੈਂ ਤੇਰੀ ਵੱਡੀ ਭੈਣ ਐ, ਮੇਰਾ ਹੱਕ ਬਣਦਾ। ਫਿਰ ਹਰਵਿੰਦਰ ਨੇ ਕੁਝ ਨਾ ਕੁਝ ਰੱਖ ਲਿਆ। ਹਰਵੀਰ ਤੇ ਹਰਲੀਨ ਨੇ ਗਿੰਨੀ ਭੈਣ ਤੇ ਜੀਜਾ ਜੀ ਦਾ ਬਹੁਤ ਮਾਣ ਕੀਤਾ। ਫਿਰ ਸਾਰਿਆਂ ਨਾਲ ਸਲਾਹ ਕਰਕੇ ਦਸ ਮਾਰਚ ਦਾ ਵਿਆਹ ਰੱਖ ਦਿੱਤਾ। ਸ਼ਾਮ ਤੱਕ ਰੁਕਣ ਤੋਂ ਬਾਅਦ ਗਿੰਨੀ ਹੁਣੀ ਵੀ ਵਾਪਸ ਚਲੇ ਗਏ, ਕਿਉਂਕਿ ਅਗਲੇ ਦਿਨ ਸਭ ਨੇ ਆਪੋ ਆਪਣੇ ਕੰਮਾਂ 'ਤੇ ਜਾਣਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਹਰਵਿੰਦਰ ਨੇ ਆਪਣੀ ਮੰਮੀ ਨੂੰ ਸਾਰਾ ਕੁਝ ਦੱਸਿਆ। ਅਗਲੇ ਦਿਨ ਹਰਵੀਰ ਤੇ ਹਰਵਿੰਦਰ ਨੇ ਪੰਜਾਬ ਦੀਆਂ ਫਰਵਰੀ ਦੇ ਅੱਧ ਦੀਆਂ ਟਿਕਟਾਂ ਕਰਵਾ ਲਈਆਂ। ਪਿੰਡ ਵੀ ਸਭ ਨੂੰ ਟਿਕਟਾਂ ਬਾਰੇ ਦੱਸ ਦਿੱਤਾ। ਦੋਵੇਂ ਪਾਸੇ ਜ਼ੋਰਾਂ-ਸ਼ੋਰਾਂ 'ਤੇ ਤਿਆਰੀਆਂ ਹੋਣ ਲੱਗੀਆਂ। ਸਤਨਾਮ ਸ਼ਹਿਰ ਤੋਂ ਆ ਕੇ ਚਰਨਜੀਤ ਨਾਲ ਸਮਾਨ ਦੱਸ ਕੇ ਕਹਿਣ ਲੱਗਿਆ ਕਿ ਚਰਨਜੀਤ, ਅਮਨ ਦੇ ਵਿਆਹ ਵਿੱਚ ਕੋਈ ਕਮੀ ਨਹੀਂ ਰਹਿਣ ਦੇਣੀ। ਚਰਨਜੀਤ: ਜੀ ਆਪਾਂ ਅੱਗੇ ਕਿਹੜਾ ਕੋਈ ਕਮੀ ਰਹਿਣ ਦਿੱਤੀ ਸੀ। ਬਸ ਰੱਬ ਨੂੰ ਹੀ ਨਹੀਂ ਕੁਝ ਮਨਜ਼ੂਰ ਹੋਇਆ। ਸਤਨਾਮ: ਚਰਨਜੀਤ, ਹੁਣ ਪੁਰਾਣੀਆਂ ਗੱਲਾਂ ਨਾ ਕਰ, ਫਿਰ ਅਮਨ 'ਤੇ ਇਹਨਾਂ ਗੱਲਾਂ ਦਾ ਅਸਰ ਹੁੰਦਾ, ਉਹ ਬਹੁਤ ਔਖੀ ਸੰਭਲੀ ਐ। ਉਹਨੇ ਵਿਆਹ ਲਈ ਮਸਾਂ ਆਪਣਾ ਮਨ ਬਣਾਇਆ। ਪਰਮਾਤਮਾ ਆਪੇ ਭਲੀ ਕਰੂ। ਉਦੋਂ ਤੱਕ ਉੱਥੇ ਹੀ ਰਮਨ ਤੇ ਦਵਿੰਦਰ ਵੀ ਆ ਗਏ ਤੇ ਸਤਨਾਮ ਨਾਲ ਕਰਨ ਵਾਲੇ ਕੰਮਾਂ ਦੀ ਸਲਾਹ ਕਰਨ ਲੱਗੇ। ਰਮਨ ਨਾਲ ਦੀ ਨਾਲ ਸਾਰਾ ਕੁਝ ਕਾਪੀ 'ਤੇ ਲਿਖਣ ਲੱਗੀ। ਸਭ ਨੇ ਆਪੋ ਆਪਣੇ ਹਿੱਸੇ ਦੇ ਸਾਰੇ ਕੰਮ ਸਾਂਭ ਲਏ। ਜਿਸ ਦਿਨ ਵੀ ਵਿਆਹ ਦੇ ਕੰਮ ਕਾਜ ਕਰਨੇ ਹੁੰਦੇ, ਗੁਰਵੀਰ ਤੇ ਪ੍ਰੀਤੀ ਵੀ ਆ ਜਾਂਦੇ। ਇਹਨਾਂ ਦਿਨਾਂ ਵਿੱਚ ਹਰਵਿੰਦਰ ਤੇ ਅਮਨ ਦੀ ਰੋਜ਼ ਹੀ ਗੱਲ ਹੋ ਜਾਂਦੀ। ਉਹ ਦੋਵੇਂ ਇੱਕ ਦੂਜੇ ਨਾਲ ਸਾਰੇ ਦਿਨ ਦੀਆਂ ਗੱਲਾਂ ਕਰਦੇ। ਦੋਵਾਂ ਪਾਸਿਆਂ ਤੋਂ ਕੀ ਕੀ ਤਿਆਰੀਆਂ ਕੀਤੀਆਂ, ਇੱਕ ਦੂਜੇ ਨੂੰ ਦੱਸਦੇ। ਤਿਆਰੀਆਂ ਕਰਦਿਆਂ ਨੂੰ ਪਤਾ ਹੀ ਨਾ ਲੱਗਿਆ ਕਦੋਂ ਪੰਦਰਾਂ ਦਿਨ ਨਿਕਲ ਗਏ। ਅੱਜ ਹਰਵਿੰਦਰ, ਹਰਵੀਰ ਤੇ ਹਰਲੀਨ ਨੇ ਆਉਣਾ ਸੀ। ਗੁਰਵੀਰ ਉਹਨਾਂ ਨੂੰ ਕੱਲ੍ਹ ਦਾ ਦਿੱਲੀ ਤੋਂ ਲੈਣ ਗਿਆ ਹੋਇਆ ਸੀ। ਤਿੰਨਾਂ ਘਰਾਂ ਵਿੱਚ ਖੁਸ਼ੀ ਦਾ ਮਾਹੌਲ ਸੀ। ਸਵੇਰੇ ਪਹਿਲਾਂ ਹਰਵੀਰ ਹੁਣਾਂ ਦੇ ਘਰ ਆ ਜਾਂਦੇ ਐ। ਉੱਥੇ ਚਾਹ ਪੀ ਕੇ ਗੁਰਵੀਰ ਹਰਵਿੰਦਰ ਨੂੰ ਉਸਦੇ ਘਰ ਛੱਡ ਕੇ ਆਇਆ। ਹਰਵਿੰਦਰ ਨੇ ਘਰ ਪਹੁੰਚ ਕੇ ਅਮਨ ਨੂੰ ਆਪਣੇ ਪਹੁੰਚਣ ਦਾ ਮੈਸੇਜ ਕਰ ਦਿੱਤਾ ਤੇ ਬਾਅਦ ਵਿੱਚ ਵਿਹਲੇ ਹੋ ਕੇ ਗੱਲ ਕਰਨ ਨੂੰ ਕਿਹਾ। ਸਤਨਾਮ ਹੁਣਾਂ ਨੇ ਪਹਿਲਾਂ ਸਾਰੇ ਜਣਿਆਂ ਨੇ ਹਰਵੀਰ ਤੇ ਹਰਲੀਨ ਨਾਲ ਗੱਲ ਕੀਤੀ। ਫਿਰ ਅਮਨ ਕਹਿਣ ਲੱਗੀ, ਵੀਰੇ, ਅੱਜ ਤੁਸੀਂ ਥੱਕੇ ਹੋਏ ਓ, ਆਰਾਮ ਕਰ ਲਓ, ਕੱਲ੍ਹ ਨੂੰ ਤੁਸੀਂ ਦੋਵੇਂ ਸਾਡੇ ਕੋਲ ਆ ਜਾਇਓ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।